ਹਾਂਜੀ ਮਿੱਤਰੋ, ਅਸੀਂ ਆਹ ਮਿਰਚਾਂ ਕੱਟ ਲਈਆਂ ਵਿਚਾਲਿਓਂ ਅਤੇ ਅੱਜ ਆਪਾਂ ਚਾਰ ਬਣਾਉਣੇ ਆ, ਬਣਾ ਕੇ ਵੇਹਣੇ ਕਿੱਦਾਂ ਕੁ ਵਧੀਆ ਬਣਦਾ। ਔਲੇ ਅਸੀਂ ਉਬਾਲ ਲਏ ਆ ਪਹਿਲਾਂ। ਆਹ ਅਸੀਂ ਮਸਾਲੇ ਪਾ ਰਹੇ ਹਾਂ ਅਤੇ ਪਾ ਕੇ ਫਿਰ ਅਸੀਂ ਭਰਦੇ ਹਾਂ ਇਹਨਾਂ ਨੂੰ। ਸਰ੍ਹੋਂ ਥੋੜ੍ਹੀ ਉਹ ਹੋਰ ਪਾ ਕਿ ਸਹੀ ਹੈ।
ਬਹੁਤ।
ਤੇਲ ਪਾ ਵਿੱਚ, ਗਿੱਲੀ ਕਰ ਮਾੜੀ, ਗਿੱਲੀ ਕਰਕੇ ਭਰ। ਐਂ ਭਰੀ ਸੀ ਬੁੜੀ ਨੇ, ਮਾਤਾ ਨੇ।
ਨਹੀਂ, ਮੈਂ ਸੀ ਬਾਅਦ ਚ ਤੜਕ ਲਾਂਗੇ ਮਾੜਾ ਜਿਹਾ।
ਹੂੰ ਮਾੜਾ ਜਿਹਾ ਤੇਲ ਮਸਾਲੇ 'ਚ ਪਾ ਕੇ ਫਿਰ ਮਗਰੋਂ ਤੜਕ ਲਾਂਗੇ ਨਾ।
ਬਾਅਦ ਚ ਤੜਕ।
ਭਰੀ ਦੋ ਮਿਰਚ। ਹਾਂਜੀ ਮਿੱਤਰੋ, ਹੁਣ ਅਸੀਂ ਭਰ ਲਈਆਂ ਸਾਰੀਆਂ ਇਹ, ਹੁਣ ਅਸੀਂ ਪਾ ਰਹੇ ਹਾਂ। ਹਾਂਜੀ ਮਿੱਤਰੋ, ਆਪਾਂ ਆਹ ਕੜਾਹੀ ਧਰ ਲਈ ਆ, ਧਰ ਕੇ ਆਪਾਂ ਪਾਉਣੇ ਮਿਰਚਾਂ ਹੁਣ ਵਿੱਚ। ਹੁਣ ਪਾ ਤੇ ਔਲੇ। ਇਸ ਤਰ੍ਹਾਂ ਇਹਦੇ 'ਚ ਕੜਛੀ ਮਾਰਨੀ ਚਾਹੀਦੀ ਹੈ। ਬਸ ਇੱਕ ਮਿੰਟ, ਇਹਨੂੰ ਦੋ ਕੁ ਮਿੰਟ ਹੀ ਬਸ ਰਿੱਝ ਜਾਣ ਦਿਓ। ਹਲਦੀ ਥੋੜ੍ਹੀ ਜਿਹੀ ਪਾਉਣੀ ਚਾਹੀਦੀ ਹੈ ਇੰਨੀ ਕੁ। ਫਿਰ ਇਹਦੇ 'ਚ ਨੂਣ ਸਵਾਦ ਦੇ ਅਨੁਸਾਰ। ਐਂ ਪੋਲੀ ਪੋਲੀ ਕਰ
ਬਸ।
ਬਸ ਕੱਢ ਲੈਣ। ਮੈਂ ਇੰਨਾ ਚਿਰ ਹੀ ਇਹ 'ਚ ਕੱਢ ਥਾਲ।
ਨਹੀਂ, ਆਪਾਂ ਇਹਨੂੰ ਐਂ ਢੱਕ ਦਿੰਦੇ ਆ, ਉੱਤੋਂ ਠੰਡੀ ਹੋ ਗਈ ਜਦੋਂ ਬਾਅਦ ਚ ਪਾ ਲਾਂਗੇ।
ਰੋਟੀ ਪੱਕ ਗਈ ਨਾ?
ਹਾਂ।
ਇੱਕ ਰੋਟੀ ਲਈ।
ਇਹਨੂੰ ਆਪਾਂ ਠੰਡੇ ਹੋਣ ਲਈ ਰੱਖ ਦਿੰਦੇ ਹਾਂ।
ਇਸ ਤਰ੍ਹਾਂ ਇੱਕ ਮਿਰਚ ਧਰੋ, ਇੱਕ ਧਰੋ ਔਲਾ। ਇੱਧਰ ਬਣਾ ਮੇਰੇ ਮੂੰਹ ਦੀ ਗੱਲ। ਇੰਨੀ ਕੁ ਮਿਰਚ ਤੋੜ ਕੇ, ਇੰਨਾ ਕੁ ਔਲਾ ਤੋੜ ਕੇ ਤੇ ਖਾ ਕੇ ਤੇ ਬਣਾ ਕੇ ਵੇਖੋ ਮਿੱਤਰੋ, ਠੀਕ ਹੈ ਨਾ? ਧੰਨਵਾਦ ਜੀ।